ਤਾਂ ਇਸ ਪਾਸੇ ਤਸਵੀਰ ਸਾਂਝੀ ਕਰ ਰਹੇ ਹਾਂ, ਉਧਰ ਮੁੰਡੇ ਨੇ, ਨੌਜਵਾਨ ਨੇ, ਤਾਂ ਦੂਜੇ ਪਾਸੇ ਪੁਲਿਸ ਹੈ। ਤਾਂ ਹੁਣ ਪੁਲਿਸ ਵਾਪਸ ਹੋ ਰਹੀ ਹੈ, ਪਿੱਛੇ ਹੋ ਰਹੀ ਹੈ, ਕਿਉਂਕਿ ਆਫੀਸਰਸ ਜਿਹੜੇ ਨੇ ਉਹ ਅੱਗੇ ਆਏ ਸੀਗੇ, ਤਾਂ ਅੱਗੋਂ ਜਿਹੜੇ ਨੇ ਮੁੰਡੇ ਵੱਧ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਉੱਚ ਅਧਿਕਾਰੀ ਜਿਹੜੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਨਗੇ, ਪਰ ਕੀ ਗੱਲ ਹੁੰਦੀ ਹੈ ਜਾਂ ਨਹੀਂ। ਤਾਂ ਪੁਲਿਸ ਦੀਆਂ ਟੁਕੜੀਆਂ ਵੱਖਰੀਆਂ ਵੱਖਰੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਪੁਲਿਸ ਜਿਹੜੀ ਹੈ ਪਿੱਛੇ ਨੂੰ ਕਰ ਦਿੱਤੀ ਗਈ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਵਾਪਸ ਪਿੱਛੇ ਨੂੰ ਹੋ ਚੁੱਕੇ ਨੇ। ਤਾਂ ਮੀਡੀਆ ਨਾਲ ਵੀ ਜਿਹੜੀ ਬਦਸਲੂਕੀ ਜਿਹੜੇ ਪਹਿਲਾਂ ਕਈ ਪੁਲਿਸ ਕਰਮੀਆਂ ਵੱਲੋਂ ਕੀਤੀ ਗਈ, ਪਰ ਕਿਤੇ ਨਾ ਕਿਤੇ ਉੱਚ ਅਧਿਕਾਰੀ ਆਏ ਸੀਗੇ।
ਠੋਕੋ ਠੋਕੋ ਭੈਣ ਕੇ ਲੜਾਈ ਫੜ ਕੇ ਕਿੱਧਰ ਬਿਠਾ।
ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਮੁਲਾਜ਼ਮ ਅੱਗੇ ਵੱਲ ਵਧ ਰਹੇ ਨੇ ਮੁੰਡੇ। ਤਾਂ ਸੀਨੀਅਰ ਆਫੀਸਰਸ ਨੇ, ਤਾਂ ਮੁੰਡਿਆਂ ਨੇ ਕਾਰਵਾਈ ਸ਼ੁਰੂ ਕਰਤੀ, ਪਥਰਾਅ ਸ਼ੁਰੂ ਕਰਤਾ, ਪਰ ਆਫੀਸਰ ਪਿੱਛੇ ਨੂੰ ਹੋ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਤਸਵੀਰਾਂ ਸਾਂਝੇ ਕਰ ਰਹੇ ਹਾਂ ਕਿ ਪੁਲਿਸ ਜਿਹੜੀ ਆ ਅੱਗੇ ਵੱਲ ਆਈ ਸੀਗੀ, ਹੁਣ ਪਿੱਛੇ ਪਿੱਛੇ ਨੂੰ ਜਾ ਰਹੀ ਆ। ਤਾਂ ਨੌਜਵਾਨ ਜਿਹੜੇ ਖੇਤਾਂ ਦੇ ਵਿੱਚ ਵੜੇ ਹੋਏ ਨੇ, ਉਧਰ ਦੀ ਉੱਪਰ ਦੀ ਲੰਘ ਰਹੇ ਨੇ ਤੇ ਉਹਨਾਂ ਨੂੰ ਵਾਪਸ ਭੇਜ ਰਹੇ ਨੇ, ਪਰ ਕਿਤੇ ਨਾ ਕਿਤੇ ਉਹ ਵੀ ਕਾਨੂੰਨ ਦੀ ਕਹਿੰਦੇ ਬੱਝੇ ਹੁੰਦੇ ਨੇ, ਪਰ ਕਈ ਜ਼ਿਆਦੀ ਬਦਸਲੂਕੀ ਕਰ ਜਾਂਦੇ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਇੱਧਰ ਨੂੰ ਨੌਜਵਾਨ ਹਰਿਆਣਾ ਵਾਲੀ ਸਾਈਡ ਵੜ ਚੁੱਕੇ ਨੇ, ਤਾਂ ਇੱਧਰ ਸੀਨੀਅਰ ਆਫੀਸਰਸ ਨੇ ਉਹ ਪਿੱਛੇ ਨੂੰ ਜਾ ਰਹੇ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਅੱਗੇ ਵੱਲ ਵੱਧ ਚੁੱਕੇ ਨੇ, ਤਾਂ ਉਸ ਪਾਸੇ ਨੂੰ ਵੀ ਕਈ ਪੁਲਿਸ ਟੁਕੜੀਆਂ ਖੜੀਆਂ ਹੋਈਆਂ ਨੇ। ਇਹ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਆਪਣੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪੁਲਿਸ ਮੁਲਾਜ਼ਮ ਜਿਹੜੇ ਨੇ ਸਾਰੇ ਨੇ ਸੀਨੀਅਰ ਆਫੀਸਰਸ ਨੇ, ਉਹ ਵਾਪਸ ਜਾ ਰਹੇ ਨੇ। ਉਹ ਟੁੱਟ ਕੇ ਪੈ ਗਏ ਨੇ ਨੌਜਵਾਨ ਪੁਲਿਸ ਵਾਲਿਆਂ ਨੂੰ, ਤਾਂ ਗੱਡੀਆਂ ਭਜਾ ਕੇ ਲੈ ਗਏ ਨੇ ਪੁਲਿਸ ਵਾਲੇ। ਇਹ ਹਰਿਆਣਾ ਬਾਰਡਰ ਦੀਆਂ ਤਸਵੀਰਾਂ ਨੇ, Auzar Tv ਤੇ ਐਕਸਕਲੂਸਿਵ ਤਸਵੀਰਾਂ ਨੇ ਕਿ ਕਿਵੇਂ ਮੁੰਡੇ ਪੈ ਗਏ ਨੇ ਟੁੱਟ ਕੇ ਤੇ ਪੁਲਿਸ ਵਾਲੇ ਗੱਡੀਆਂ ਭਜਾ ਕੇ ਲੈ ਗਏ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਹ ਬਾਰਡਰ ਤੋਂ ਕਿ ਪੁਲਿਸ ਵਾਲਿਆਂ ਨੂੰ ਪੈ ਗਏ ਨੇ ਟੁੱਟ ਕੇ ਮੁੰਡੇ, ਤਾਂ ਗੱਡੀਆਂ ਭਜਾ ਕੇ ਲੈ ਗਏ ਪੁਲਿਸ ਵਾਲੇ।